ਪੰਥ ਦੇ ਵਿੱਚ ਬਹੁਤ ਸਾਰੀਆਂ ਚਿੰਤਾਜਨਕ ਘਟਨਾਵਾਂ ਜਿਹੜੀਆਂ ਸਾਹਮਣੇ ਆ ਰਹੀਆਂ ਨੇ। ਅਤੇ ਇਸੇ ਲਈ ਕਹਿ ਰਹੇ ਜਿਹੜੇ ਸੰਕਟ ਪੈਦਾ ਹੋ ਰਹੇ ਆ। ਸ਼੍ਰੋਮਣੀ ਗੁਰਦੁਆਰਾ ਪ੍ਰੰਧ ਕਮੇਟੀ ਦੇ ਕੁਝ ਮੈਂਬਰ ਅੱਜ ਇਕੱਤਰ ਹੋ ਕੇ ਉਹਦੇ ਉੱਤੇ ਵਿਚਾਰ ਚਰਚਾ ਕੀਤੀ। ਜਦੋਂ 2 ਦਸੰਬਰ ਨੂੰ ਸ਼੍ਰੀ ਅਕਾਲਤਾ ਜੀ ਸਾਹਿਬ ਦੀ ਫਤਿਹੀ ਤੋਂ ਹੁਕਮਨਾਮਾ ਸੁਣਾਇਆ ਗਿਆ। ਵਸੂਕਮਨ ਨਾਮੇ ਤੋਂ ਬਾਅਦ ਬਹੁਤ ਸਾਰੀਆਂ ਸਥਿਤੀਆਂ ਪੈਦਾ ਹੋਈਆਂ ਜਿਦੇ ਨਾਲ ਪਾਸ ਦੇ ਵਿੱਚ ਵੱਡੀਆਂ ਚੁਣੌਤੀਆਂ ਪੈਦਾ ਹੋ ਗਈਆਂ ਉਹਨਾਂ ਨੂੰ ਹੱਲ ਕਰਨ ਵਾਸਤੇ ਸ਼੍ਰੋਮਣੀ ਗੁਰਦਵਾਰਾ ਪ੍ਰੰਧ ਕਮੇਟੀ ਦਾ ਫਰਜ਼ ਬੰਦਾ ਸੀ ਕਿ ਜਦੋਂ ਮਾਰਚ ਦੇ ਵਿੱਚ ਬਜਟ اجلاس ਕੀਤਾ ਗਿਆ ਉਹ ਜਿਹੜੀਆਂ ਸ਼੍ਰੀ ਅਕਾਲਤਾਰ ਸਾਹਿਬ ਦੇ ਜਥੇਦਾਰ ਜਾਂ ਸਿੰਘ ਸਹਿਬਾਨਾਂ ਦੇ ਨਾਲ ਉਸ ਵੇਲੇ ਬੱਦਸਲੁਕੀ ਹੋਈ ਉਹਨਾਂ ਦੇ ਦੇ ਬਹੁਤ ਅਸ਼ਲੀਲ ਤਰ੍ਹਾਂ ਦੇ ਬਦੇ ਲਫਜ਼ ਵਰਤ ਕੇ ਉਹਨਾਂ ਦੇ ਇਲਜ਼ਾਮ ਲਾਏ ਗਏ ਐਸੀਆਂ ਕਾਰਵਾਈਆਂ ਕੀਤੀਆਂ ਗਈਆਂ ਜਿਹੜੀਆਂ ਕਿ ਨਿਜਮਾ ਦੇ ਖਿਲਾਫ ਸੀ ਉਹਨਾਂ ਨੂੰ ਫਾਰਕ ਇੱਕ ਕੇਵਲ ਤੇ ਕੇਵਲ ਈਰਖਾਬਸ ਕੀਤਾ ਗਿਆ ਕਿ ਉਹਨਾਂ ਨੇ ਫੈਸਲੇ ਜਿਹੜੇ ਸੀ ਉਹ ਪੰਥ ਦੇ ਹੱਕ ਵਿੱਚ ਕੀਤੇ ਤਾਂ ਕਰਕੇ ਉਹਨੂੰ ਫਾਰਕ ਕਰ ਦਿੱਤਾ ਗਿਆ ਜੋ ਉਹਨਾਂ ਦਾ ਕਿਰਦਾਰਕੁਸ਼ੀ ਕੀਤੀ ਗਈ ਉਹਦੇ ਸਬੰਧ ਵਿੱਚ ਵੀ ਸਾਰੇ ਬੜੇ ਚਿੰਤਾਜਨਕ ਸਨ ਤੇ ਅਸੀਂ ਉਸ ਵੇਲੇ ਅ ਜਿੰਨੇ ਮੈਂਬਰ ਬੈਠੇ ਐ ਬਤਾਰੀ ਮੈਂਬਰਸ ਨੇ ਇੱਕ ਅਸੀਂ ਮਤਾ ਲਿਆਂਦਾ ਸੀ ਲੈ ਕੇ ਕਿ ਬਤਾਰੀ ਮੈਂਬਰਾ ਵੱਲੋਂ ਮਤਾ ਪੇਸ਼ ਕੀਤਾ ਗਿਆ ਕਿ ਜੋ ਦੋ ਬੱਤੇ ਉੱਥੇ ਕੀਤੇ ਗਏ ਸਨ ਜਦੋਂ ਕਿ ਪ੍ਰਧਾਨ ਨੇ ਅਸਤੀਫਾ ਦਿੱਤਾ ਹੋਇਆ ਸੀ ਤੇ ਸੀਨੀਅਰ ਮੀਤ ਪ੍ਰਧਾਨ ਦੀ ਗਵਾਈ ਦੇ ਵਿੱਚ ਗਿਆਨੀ ਰਵੀਰ ਸਿੰਘ ਜੀ ਜਾਂ ਜਦਰ ਹਕਾਤਾ ਸਰ ਅਤੇ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਉਹਨਾਂ ਨੂੰ ਜਿਸ ਢੰਗ ਦਾ ਵਰਤਾਓ ਕੀਤਾ ਗਿਆ ਉਹ ਸਹਿਯੋਗ ਨਹੀਂ ਸੀ ਕੌਮ ਨੇ ਉਹਨੂੰ ਬਹੁਤ ਹੀ ਮੰਤਪਕ ਸਭਝਿਆ ਕਿ ਬਹੁਤ ਹੀ ਕੌਮ ਦੇ ਵਿੱਚ ਇਸ ਗੱਲ ਦਾ ਗਿਆਰਾਂ ਦੁੱਖ ਮਹਿਸੂਸ ਕੀਤਾ ਗਿਆ ਸੋ ਜਿਹੜੀਆਂ ਨਿਜ਼ਮਾ ਦੀਆਂ ਧੱਜੀਆਂ ਉਡਾਈਆਂ ਗਈਆਂ ਕਿਉਂਕਿ ਸਰ ਜਿਹੜਾ ਮर्याਦਾ ਦਾ ਕਾਹਨ ਹੋਇਆ ਉਸ ਦਾ ਦਾ ਉਸ ਵੇਲੇ ਉਸਤਾਨ ਹੋਇ ਹਸੀ ਤੇ ਸ਼ਿਰ ਯਕਾਤ ਸਰ ਸਾਹਿਬ ਜੀ ਦੀ ਉਸ ਸਰਵਉੱਚਤਾ ਨੂੰ ਢਾਹ ਲੱਗੀ ਸੀ ਉਹਦੇ ਸਬੰਧ ਵਿੱਚ ਅਸੀਂ ਬਤਾਰੀ ਮੈਂਬਰਾਂ ਲਿਖ ਕੇ ਦਿੱਤਾ ਕਿ ਅੱਜ ਦੇ ਹਾਊਸ ਦੇ ਵਿੱਚ ਇਹ ਮਤੇ ਲਿਆਂ ਜਿਹੜੇ ਮਤੇ ਲਿਆਂਦੇ ਆ ਇਹਨਾਂ ਦੇ ਉੱਤੇ ਵਿਚਾਰ ਚਰਚਾ ਕੀਤੀ ਜਾਵੇ ਕਿ ਤੋਂ 7 ਮਾਰਚ ਇੱਕ ਸੀ ਜਤਨ ਮੈਂ ਕਿਸ ਤੀਕ ਚਲੋ ਜਿਹੜੇ ਮਤੇ ਉੱਤੇ ਪਾਏ ਗਏ ਸੀ ਮਾਰਚ ਦੇ 7 ਮਾਰਚ ਸੀ ਸੈਸ਼ਨ ਉਹ ਮਤਾਂ ਨੂੰ ਰੱਦ ਕੀਤਾ ਜਾਵੇ ਤੇ ਇਹਦੇ ਵਿਚਾਰ ਚਰਚਾ ਕੀਤੀ ਜਾਵੇ ਵਿਚਾਰ ਚਰਚਾ ਕਰਨ ਦੀ ਬਜਾਏ ਉੱਥੇ ਜਿਹੜੇ ਮੈਂਬਰ ਬੋਲੇ ਉਹਨਾਂ ਨੂੰ ਤੱਕੇ ਵੀ ਮਾਰੇ ਮਾਈਕ ਬੰਦ ਕਰ ਦਿੱਤੇ ਗਏ ਬੀਪੀਜੀ ਨੇ ਕੱਲ ਜੋਤ ਨੇ ਉਸ ਵੇਲੇ ਮਤੇ ਪੇਸ਼ ਕੀਤੇ ਇਹਨਾਂ ਨੂੰ ਸਗਾ ਇੰਨਾ ਕੋ ਧੱਕਿਆਂ ਦਾ ਸਾਹਮਣਾ ਵੀ ਕਰਨਾ ਪਿਆ ਕਿ ਉਸ ਵੇਲੇ ਸੈਨ ਤੋਂ ਵੀ ਬਾਹਰ ਸੀ ਜਲਦੀ ਜਲਦੀ ਅਨੰਦ ਸਾਹਿਬ ਵੀ ਬਾਹਰ ਕਰ ਦਿੱਤਾ ਹੋਰ ਸਾਨੂੰ ਸਾਰਿਆਂ ਨੂੰ ਅਣਗੌਲੇ ਇੱਕ ਇਕੱਠੇ ਬਾਹਰ ਅਕੇਸ਼ ਧਰਨਾ ਵੀ ਦਿੱਤਾ ਪ੍ਰਧਾਨ ਜੀ ਸਾਨੂੰ ਸੁਣ ਦੀ بجائے ਜਾ ਕੇ ਜੋ ਅਰਨਾਪ ਸਿੰਘ ਜੀ ਤੁਮਾ ਸਾਹਿਬ ਨੇ ਜਿਹੜਾ ਬਾਹਰ ਲਾਇਆ ਸੀ ਧਰਨਾ ਉਹਦੇ ਵਿੱਚ ਜਾ ਕੇ ਬੈਠ ਗਏ ਸੋ ਕਹਿਣ ਤੋਂ ਭਾਵ ਕਿ ਉਸ ਵੇਲੇ ਅਸੀਂ ਮਨ ਬਣਾਇਆ ਸੀ ਕਿ ਅਸੀਂ ਅਸੀਂ ਐਲਾਨ ਵੀ ਕੀਤਾ ਕਿ ਅਸੀਂ ਸਪੈਸ਼ਲ ਇਜਲਾਸ ਬੁਲਾਉਣ ਵਾਸਤੇ ਸੀ ਬੇਨਤੀ ਕਰਾਂਗੇ ਪਰ ਕਿਉਂਕਿ ਇੱਕ ਨਿਜ਼ਮ ਹੈ ਸਾਡੇ ਨਿਜ਼ਮਾ ਵਿੱਚ ਲਿਖਿਆ ਹੋਇਆ ਹੈ ਕਿ ਜਦੋਂ ਚੈਨਲ ਹਾਊਸ ਦਾ ਇਜਲਾਸ ਹੋ ਜੇ ਉਸ ਤੋਂ ਬਾਅਦ 3 ਮਹੀਨੇ ਦੇ ਅੰਦਰ ਵਿਸ਼ੇਸ਼ ਇਜਲਾਸ ਜਿਹੜਾ ਉਹ ਨਹੀਂ ਬੁਲਾਇਆ ਜਾਂਦਾ ਸੋ ਉਸ ਗੱਲ ਦੇ ਧਿਆਨ ਵਿੱਚ ਰੱਖਦੇ ਹੋਇਆ ਉਸ ਤੋਂ ਬਾਅਦ ਫਿਰ ਕਦਨਾਵਾ ਆਪ ਆਪ ਰਹੀ ਹੈ ਇਸ ਵੇਲੇ ਤਖਤਾਂ ਦੇ ਉੱਤੇ ਬੈਠੇ ਜਥੇਦਾਰ ਜਿਹੜੇ ਸਾਨੂੰ ਦੁੱਖ ਦੀ ਇਹ ਗੱਲ ਹੈ ਕਿ ਉਹ ਤਖਤਾਂ ਦੇ ਜਥੇਦਾਰਾਂ ਵਿੱਚ ਵੀ ਆਪਸ ਵਿੱਚ ਜਿਹੜਾ મતਭੇਦ ਪੈਦਾ ਹੋ ਗਿਆ, ਕਲੇਸ਼ ਪੈਦਾ ਹੋ ਗਿਆ। ਔਰ ਜਦੋਂ ਜਿਹੜਾ ਤਖਤਾਂ ਦੇ ਸਾਨੂੰ ਸੇਰ ਦੇਣੀ ਹੈ ਕੌਮ ਨੂੰ, ਇਹਨਾਂ ਨੇ ਸਾਨੂੰ ਖਾਸ ਸਨੇਹ ਦੇਣੀ ਹੈ, ਜਿਨ੍ਹਾਂ ਨੇ ਸਾਨੂੰ ਇੱਕ ਪੱਲੇ ਚ ਲਿਆਉਣਾ। ਜੇ ਉਹਨਾਂ ਵਿੱਚ ਵੀ ਇਸ ਤਰ੍ਹਾਂ ਦੀਆ ਕੜਨਾ ਹ ਬਾਪਰਨ ਤੇ ਮੇਰਾ ਖਿਆਲ ਹੈ ਕਿ ਕੌਮ ਜਿਹੜੀ ਐ ਇਸ ਵੇਲੇ ਵੱਡੇ ਸੰਕਟ 'ਚ ਹੈ। ਕੌਮ ਚਿੰਤਾਜਨਕ ਹੈ। ਸਾਰੇ ਮਹਿਸੂਸ ਕਰਦੇ ਐ ਕਿ ਜੇ ਇਹ ਅਤ ਅਤ ਤਿਆੰਤ ਮੰਦ ਭਾਗਾ ਜਿਹੜਾ ਜੋ ਕਾਮਾ ਹੋ ਰਹੀਆਂ ਇਹਨਾਂ ਨੂੰ ਅਸੀਂ ਕਿਸ ਤਰ੍ਹਾਂ ਠੀਕ ਕਰਨਾ ਹੈ ਜਿਨ੍ਹਾਂ ਨੇ ਪੰਥਕ ਮਾਹੌਲ ਜਿਹੜਾ ਸੀ ਇਕਸੁਰਤਾ ਵਿੱਚ ਲਿਆਉਣਾ ਸੀ ਇਕਤਾ ਵਿੱਚ ਲਿਆਉਣਾ ਸੀ ਪਰ ਉਹ ਤਾਰ-ਤਾਰ ਕਰਦਾ ਨਜ਼ਰ ਆ ਰਿਹਾ ਉਹ ਸਾਰੀਆਂ ਗੱਲਾਂ ਨੂੰ ਦੇਖਦੇ ਹੋਏ ਆ ਕਿ ਪੰਜ ਪਿਆਰਿਆਂ ਤੇ ਪੰਜ ਸਿੰਘ ਸਾਹਿਬਾਨਾਂ ਦੀ ਪੁੱਤਰ ਤੇ ਸਤਿਕਾਰਯੋਗ ਸੰਸਥਾਵਾਂ ਜਿਹੜੀਆਂ ਉਹ ਰਾਜਿਤਿਕ ਇਕਤਾ ਲਈ ਵਰਤਿਆ ਜਾ ਰਿਹਾ ਇਹ ਸਾਰੀਆਂ ਗੱਲਾਂ ਪਰ ਇਹ ਕਿੰਨਾ ਚੰਗਾ ਤੇ ਅਸੀਂ ਅੱਜ ਮੈਂਬਰ ਸਾਹਿਬਾਨਾਂ ਨੇ ਮਹਿਸੂਸ ਕੀਤਾ ਕਿ ਅਸੀਂ ਬੇਨਤੀ ਕਰੀਏ ਪ੍ਰਧਾਨ ਜੀ ਨੂੰ ਇਹ ਸਾਡਾ ਜਿਹੜੇ ਨਿਜ਼ਮ ਹੈ ਉਹ ਕਹਿੰਦੀ ਹੈ ਕਿ 10 ਮੈਂਬਰ ਗਲਤੀ ਕਰ ਤੇ ਉਹ اجلاس ਵਾਸਤੇ ਜਨਰਲ اجلاس ਬੁਲਾਉਣ ਵਾਸਤੇ ਆਪਣੀ ਅਪੀਲ ਪਾ ਸਕਦੇ ਆ ਅਸੀਂ 42 ਮੈਂਬਰਾਂ ਲੈ ਕੇ ਦਿੱਤਾ ਹੋਇਆ ਅੱਜ ਵੀ ਅਸੀਂ ਉਹਨਾਂ 42 ਮੈਂਬਰਾਂ ਵੱਲੋਂ ਅਪੀਲ ਕਰਦੇ ਆ ਪ੍ਰਧਾਨ ਸਾਹਿਬ ਨੂੰ ਕਿ ਤੁਰੰਤ ਇਹਨਾਂ ਸਾਰੀਆਂ ਗੱਲਾਂ ਨੂੰ ਵਿਚਾਰ ਕਰਨ ਵਾਸਤੇ ਕਿਉਂਕਿ ਗੁਰਨਾਨਦ ਸਾਹਿਬ ਨੇ ਸਾਨੂੰ ਸੰਵਾਦ ਕਰਨਾ ਸਿਖਾਇਆ ਉਹਨਾਂ ਨੇ ਕਿਹਾ ਕਿ ਰੋਸ ਨਾ ਕੀਤਾ ਉਤਰ ਦਿਜੇ ਉਹ ਰੋਸ ਨਾ ਕਰਨ ਇਸ ਗੱਲ ਦਾ ਸੰਵਾਦ ਕਰਨ ਬੈਠ ਕੇ ਕਿਉਂਕਿ ਸ਼੍ਰੋਮਣੀ ਗੁਰਦਵਾਰਾ ਪ੍ਰੰਧਕ ਕਮੇਟੀ ਸਾਡੀ ਸਿਰਮੌਰ ਸਸਤਾ ਕੌਮ ਦੇ ਵਿੱਚ ਜਾਣੀ ਜਾਂਦੀ ਹੈ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ ਛਤਰ ਛਾਇਆ ਹੇਠ ਜਿਸ ਨੇ ਕੰਮ ਕਰਨਾ ਸਾਰੇ ਸਿਧਾਂਤਕ ਤੌਰ ਤੇ ਜੋ ਮਰਿਆਦਾ ਹੈ ਸਰਬਉੱਚਤਾ ਹੈ ਉਹਦਾ ਖਿਆਲ ਰੱਖਣਾ ਇੱਕ ਸਟੋਡੀਅਨ ਬਣ ਕੇ ਕੰਮ ਕਰਨਾ ਪਰ ਅੱਜ ਅਫਸੋਸ ਹੈ ਕਿ ਉਸ ਸ਼੍ਰੋਮਣੀ ਗੁਰਦਵਾਰਾ ਪ੍ਰੰਧਕ ਕਮੇਟੀ ਦੇ ਪ੍ਰਧਾਨ ਸਾਹਿਬ اپنی ذمہ داری ਜੇ ਨਹੀਂ ਨਿਭਾ ਸਕਦੇ ਤੇ کمਸੋ কম ਸਾਰੇ ਹੌਸਲوں ਨੂੰ ਬੁਲਾਉਣ ਉਹਦੇ ਵਿੱਚ ਇਹ ਵਿਚਾਰਾ ਕੀਤੀਆਂ ਜਾਣ ਤੇ ਹੌਸਲ ਜਿਹੜਾ ਫੈਸਲਾ ਕਰੇ ਉਹ ਕੌਮ ਨੂੰ ਇੱਕ ਬੜੀ ਵੱਡੀ ਰਾਹਤ ਹੋਵੇਗੀ ਉਹ ਰਾਹਤ ਲੈਉਣ ਵਾਸਤੇ ਅਸੀਂ ਅੱਜ ਬੇਨਤੀ ਕਰਨ ਵਾਸਤੇ ਇਕੱਤਰ ਹੋਏ ਆ ਕਿ ਸਾਡੀ ਜਿਹੜੀ ਬੇਨਤੀ ਪ੍ਰਵਾਨ ਕੀਤੀ ਜਾਵੇ ਜਲਦੀ ਤੋਂ ਜਲਦੀ ਅਸੀਂ ਸਮਿਤੀ ਹੈ ਕਿ ਇਹਨੂੰ ਘੱਟੋ ਘੱਟ 2 ਹਫ਼ਤਿਆਂ ਦੇ ਵਿੱਚ ਵਿੱਚ ਪ੍ਰਧਾਨ ਜੀ ਨੂੰ ਜਨਰਲ ਇਜਲਾਸ ਵਿਸ਼ੇਸ਼ ਬੁਲਾਉਣਾ ਚਾਹੀਦਾ ਕਿਉਂਕਿ ਸਮੇਂ ਸਮੇਤੇ ਦਾ ਪਹਿਲਾਂ ਜਦੋਂ ਕੋਈ ਪੰਥਕ ਸਰਕਟ ਬਣਿਆ ਜਦੋਂ ਕੋਈ ਸਦਾਕ ਤੌਰ ਦੇ ਉੱਤੇ ਨੁਕਸਾਨ ਹੋਇਆ ਜਾਂ ਮर्यादा ਦਾ ਘਾਣ ਹੋਇਆ ਉਸ ਵੇਲੇ ਵੀ ਇਹ ਇਜਲਾਸ ਜਿਹੜੇ ਸੀ ਸਪੈਸ਼ਲ ਕੀਤੇ ਗਏ ਉਹਦੀ ਐਗਜ਼ਾਮਪਲ ਹੈ ਕਿ 25 ਜੂਨ 2013 ਨੂੰ ਐਸੇ ਪ੍ਰਧਾਨ ਜੀ ਦੀ ਪ੍ਰਧਾਨਗੀ ਹੇਠ ਜੋ ਸ਼੍ਰੋਮਣੀ ਗੁਰਦਵਾਰਾ ਕਮੇਟੀ ਨੇ ਪੰਜਾਬ ਸਰਕਾਰ ਵੱਲੋਂ ਗੁਰਬਾਣੀ ਕੀਰਤਨ ਦੇ ਅਧਿਕਾਰ ਨਾਲ ਸੰਬੰਧੀ ਵਿਲ ਪਾਸ ਕਰਨ ਦੇ ਵਿਰੋਧ ਵਿੱਚ ਵੀ ਅਸੀਂ ਚੈਨਰਲੀ ਇਜਲਾਸ ਬੁਲਾਇਆ ਸੀ ਇਹਦਾ ਮਤਲਬ ਕਿ ਵਿਸ਼ੇਸ਼ ਚੈਨਲ اجلاس ਜਦੋਂ ਕੋਈ ਸੰਕਟ ਆਵੇ ਉਦੋਂ ਬੁਲਾਇਆ ਜਾ ਸਕਦਾ ਹੈ ਦੂਜਾ 3 ਮਾਰਚ 2023 ਨੂੰ ਹਰਿਆਣਾ ਕਮੇਟੀ ਦਾ ਜਦੋਂ ਬਿੱਲ ਪਾਸ ਹੋਣ ਉਪਰੰਤ ਸ਼੍ਰੋਮਣੀ ਕਮੇਟੀ ਨੇ ਵਿਸ਼ੇਸ਼ اجلاس ਬੁਲਾਇਆ ਸੋ ਇਹ ਸਾਡੀ ਰਵਾਇਤ ਹੈ ਕਿ ਜਦੋਂ ਪੰਥ ਵਿੱਚ ਕੋਈ ਮਸਲਾ ਹੁੰਦਾ ਹੈ ਜਦੋਂ ਪੰਥਰੇ ਕੋਈ ਮਸਲਾ ਬੈਠ ਕੇ ਹੱਲ ਕਰਨਾ ਹੁੰਦਾ ਹੈ ਉਸ ਵੇਲੇ ਵਿਸ਼ੇਸ਼ اجلاس ਬੁਲਾਇਆ ਜਾਂਦਾ ਹੈ ਮੈਂ ਸਮਝੀ ਆਸ ਵੇਲੇ ਜਿਹੜੀ ਹਾਲਾਤ ਬਣੇ ਆ ਅੱਜ ਤੇ ਬਹੁਤ ਹੀ ਜ਼ਰੂਰੀ ਹੈ ਕਿ ਹੋਏ ਇਕੱਤਰ ਮਿਲੋ ਮੇਰੇ ਭਾਈ ਦੁਗਦਾ ਦੂਰ ਕਰੋ ਲਿਬਲਾਏ ਹਰ ਨਾਮ ਹੈ ਕਿ ਹੋਵੋ ਜੋਰੀ ਗੁਰਮਖ ਬੈਸੋ ਸਫਾ ਬਿਛਾਏ ਸੋ ਇਹ ਸਾਡੇ ਕੋਲ ਸਿਰ ਜੋੜ ਕੇ ਆਪਣੀ ਜਥੇਬੰਦੀ ਹੱਲ ਕੱਢੇ ਵਿਦਵਾਨਾਂ ਕੋਲੋਂ ਵਿਚਾਰ ਲੈ ਕੇ ਅਸੀਂ ਸਾਰੇ ਇਸ ਸੱਤੇ ਤੇ ਪਹੁੰਚੀਏ ਕਿ ਜੋ ਸਾਡੇ ਚੱਲ ਜਿੰਦੂਦਾ ਪਈ ਹੈ ਪੰਥ ਦੀਆਂ ਰਵੈਤਾਂ ਦਾ ਨੁਕਸਾਨ ਹੋ ਰਿਹਾ ਹੈ ਪੰਥ ਦੀ ਬ੍ਰਿਹਾਦਾ ਦਾ ਕਾਨ ਹੋ ਰਿਹਾ ਹੈ ਸਿਧਾਂਤਿਕ ਤੌਰ ਤੇ ਇਸ ਨੁਕਸਾਨ ਪਾ ਰਹੇ ਹੁਣ ਸਾਰਿਆਂ ਨੂੰ ਹੱਲ ਕਰਨ ਵਾਸਤੇ ਵਿਸ਼ੇਸ਼ ਜਨਰਲ اجلاس ਬੁਲਾਏ ਜਾਵੇ ਤਾਂ ਜੋ ਅਸੀਂ ਕੋਈ ਨਾ ਕੋਈ ਸੱਕੇ ਤੇ ਪਹੁੰਚ ਕੇ ਕੌਮ ਨੂੰ ਰਾਹਤ ਦੇ ਸਕੀਏ ਔਰ ਕੌਮ ਨੇ ਜਿਸ ਭਾਵਨਾ ਦੇ ਨਾਲ ਇਹ ਸ਼੍ਰੋਮਣੀ ਕਮੇਟੀ ਹੋਣ ਦੇ ਵਿੱਚ ਲਿਆਂਦੀ ਸੀ ਜਿਨ੍ਹਾਂ ਕੁਰਬਾਨੀਆਂ ਵਿੱਚੋਂ ਨਿਕਲੀ ਸੀ ਉਹ ਸਰਵਉੱਚਧਰੂ ਸੀ ਬਹਾਲ ਕਰ ਸਕੀਏ ਮੇਨ ਮਕਸਦ ਜਿਹੜਾ ਸਾਡਾ ਅੱਜ ਦਾ ਇਹ ਪ੍ਰਧਾਨ ਸ਼੍ਰੋਮਣੀ ਗੁਰਦਵਾਰਾ ਪ੍ਰੰਧ ਕਮੇਟੀ ਸਰਦਾਰ ਹਰਜਿੰਦਰ ਸਿੰਘ ਦੀ ਤਾਮੀਨ ਸਾਡੀ ਬੇਨਤੀ ਹੈ ਨਿਮਰਤਾ ਸਹਿਤ ਕਿ 44 ਮੈਂਬਰ ਜਿਸ ਤਰ੍ਹਾਂ ਪਹਿਲਾਂ ਕਹਿੰਦੇ ਸੀ ਉਹਦੇ ਸਾਰੇ ਮੈਂਬਰ ਇਸ رائے ਦੇ ਉੱਤੇ ਹੈ ਇਹ ਜਨਰਲ ਜਲਾਸ ਜਿਹੜਾ ਵਿਸ਼ੇਸ਼ ਤੌਰ ਤੇ ਬੁਲਾਉਣਾ ਚਾਹੀਦਾ ਤਾਂ ਜੋ ਸਾਡੇ ਉੱਤੇ ਜਿਹੜਾ ਅੱਜ ਕੌਮ ਅੱਖਾਂ ਘੋਰ ਕੇ ਦੇਖ ਰਹੀ ਹੈ ਐਸੀ ਕੀ ਕਰਦੇ ਹਨ ਉਹਨਾਂ ਨੂੰ ਕੋਈ ਰਾਹਤ ਮਿਲ ਸਕੇ ਉਹਦੀ ਤਸੱਲੀ ਚਾਹ ਸਕਣ ਕਿ ਐਸੀ ਕਿਸੇ ਹਾਲ ਕਰਦੇ ਹੋ ਗੋ ਸਕੇ ਐ ਐਸਾ ਨਹੀਂ ਅਜਿਹਾ ਦੋ ਬੀਬੀ ਜੀ ਤਾਂ ਲਾਦਾ ਕਿ ਜੋ ਹਾਲਾਤ ਚੱਲਦੇ ਨੇ ਇਸਲਾਸਲੀ ਮੰਨਦੇ ਨੇ ਦੇਖੋ ਮੰਨਣਗੇ ਨਹੀਂ ਮੰਨਣਗੇ ਇਹ ਪ੍ਰਧਾਨ ਦਾ ਫਰਜ਼ ਬਣਦਾ ਹੈ ਕਾਨੂੰਨ ਸਾਡਾ ਹੱਕ ਹੈ ਔਰ ਇਹ ਵਿਸ਼ੇਸ਼ ਜਿਹੜਾ ਸੱ ਬੁਲਾਉਣਾ ਬਹੁਤ ਜੁੜੀ ਚ ਇਸ ਇਹਨਾਂ ਮੁੱਖਿਆਦੇਵ ਜੀ ਬੁਲਾਉਣਾ ਹੈ ਤੇ ਫਿਰ ਹੋਰ ਕਿਹੜੇ ਮੁੱਦੇ ਹੋ ਸਕਦੇ ਐ ਇਸ ਤੋਂ ਵੱਡਾ ਇੰਪੋਰਟੈਂਟ ਮੁੱਦਾ ਹੀ ਕੋਈ ਨਹੀਂ ਹੋ ਸਕਦਾ ਕਿ ਅੱਜ ਪੰਥ ਦੇ ਸਿੱਖ ਸਭਾ ਨਾਲ ਦੇ ਵਿੱਚ ਜਾਂ ਜਥੇਦਾਰਾਂ ਦੇ ਵਿੱਚ ਵੀ ਜਿਹੜੀ ਦੁਬਧਾ ਪੈਦਾ ਹੋਈ ਹੈ ਉਹਨਾਂ ਨੂੰ ਹੱਲ ਕਰਨ ਵਾਸਤੇ ਸਾਡਾ ਇੱਕੋ ਇੱਕ ਪਲੇਟਫਾਰਮ ਹੈ ਸ਼ੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਇਹ ਕੌਮ ਨੇ ਆਪ ਚੁਣ ਕੇ ਉੱਥੇ ਮੈਂਬਰ ਭੇਜੇ ਐ ਔਰ ਇਹਨਾਂ ਦੀ ਡੂਤੀ ਬੰਦੀ ਹੈ ਕਿ ਉਹਦਾ ਹੱਲ ਕਰ ਸਕਣ ਔਰ ਪ੍ਰਧਾਨ ਜੀ ਨੂੰ ਬੁਲਾਉਣਾ ਹੀ ਪਵੇਗਾ ਇਹ ਸਾਡੇ ਲਿਖਿਆ ਹੋਇਆ ਸੰਵਧਾਨ ਵਿੱਚ ਜਾਂ ਨਿਯਮਾਂ ਦੇ ਵਿੱਚ ਲਿਖਿਆ ਹੋਇਆ ਉਹ 10 ਮੈਂਬਰ ਜਦੋਂ ਅਪੀਲ ਕਰਦਣ ਫਿਰ ਉਹ ਬੁਲਾਉਣਗੇ 30 ਮੈਂਬਰਾਂ ਦੀ ਹਾਜ਼ਰੀ ਬਹੁਤ ਜ਼ਰੂਰੀ ਹੈ ਜੇ ਉਹ ਨਹੀਂ ਬੁਲਾਉਣਗੇ ਅੱਗੇ ਇਹ ਵੀ ਹੈ ਜੇ ਪ੍ਰਧਾਨ ਜੀ ਨਹੀਂ ਬੁਲਾਉਣਗੇ ਤੇ 30 ਮੈਂਬਰ ਜਿਹੜਾ ਉਹ اجلاس ਜਨਰਲ اجلاس ਬੁਲਾ ਸਕਦੇ ਇਹ ਗੁਰਦੁਆਰਾ ਅੰਮ੍ਰਿਤਸਰ 25 ਦੇ ਐਕਟ ਵਿੱਚ ਲਿਖਿਆ ਹੋਇਆ ਪ੍ਰੋਵੀਜ਼ਨ ਆ ਮਕੈਦਾ ਲਾਸਟ ਮੈਂਬਰ ਦੇ ਲੀਕੇ ਦਿਨ ਤਾਂ ਪ੍ਰਧਾਨ ਨੂੰ ਬੁਲਾਉਣਾ ਪੈਂਦਾ ਹੈ ਜੇ ਪ੍ਰਧਾਨ ਨਹੀਂ ਬੁલાਉਂਦਾ ਤਾਂ ਸੀਟ ਮੈਂਬਰ ਆਪਣੇ ਤੌਰ ਤੇ ਮੈਂ اجلاس ਬਲਾਸ ਬੀ ਅਧਿਕਾਰ ਰੱਖਦੇ